ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਦਾ ਕਤਲ ਕਰਨ ਵਾਲੀ ਔਰਤ ਦੀ ਸਹੇਲੀ ਵੀ ਹੁਣ ਪੁਲਿਸ ਨੇ ਕੀਤੀ ਗ੍ਰਿਫਤਾਰ। ਅੱਜ ਕੀਤੀ ਗਈ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਅਤੇ ਇਸ ਦਾ 3 ਦਿਨ ਦਾ ਕੀਤਾ ਗਿਆ ਰਿਮਾਂਡ ਹਾਸਲ। ਮਾਮਲਾ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਦਾ, ਜਿੱਥੇ ਪੰਜਾਬ ਦਾ ਇੱਕ ਬਹੁਤ ਹੀ ਚਰਚਿਤ ਕਤਲ ਕਾਂਡ ਹੋਇਆ ਸੀ, ਜਿੱਥੇ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਨੂੰ ਲੈ ਕੇ ਇਹ ਜਿਹੜੀ ਔਰਤ ਹੈ, ਕਤਲ ਕਰਨ ਵਾਲੀ ਔਰਤ ਸੀ, ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਸਦੇ ਆਸ਼ਿਕ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਦੇ ਇੱਕ ਹੋਰ ਸਾਥੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ। ਅਤੇ ਹੁਣ ਇੱਕ ਨਵਾਂ ਮੋੜ ਆਇਆ ਹੈ, ਇੱਕ ਜਿਸ ਔਰਤ ਵੱਲੋਂ ਆਪਣੇ ਪਤੀ ਦਾ ਕਤਲ ਕੀਤਾ ਗਿਆ ਸੀ, ਉਸ ਦੀ ਸਹੇਲੀ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਡੀਐਸਪੀ ਦਾ ਕਹਿਣਾ ਹੈ ਕਿ ਇਸ ਔਰਤ ਨੂੰ ਇਸ ਸੰਬੰਧੀ, ਜੋ ਇਹ ਕਤਲ ਹੋਇਆ, ਇਸ ਸੰਬੰਧੀ ਇਸ ਨੂੰ ਇਸ ਤੋਂ ਪਹਿਲਾਂ ਪਤਾ ਸੀ। ਅਗਰ ਇਹ ਪੁਲਿਸ ਨੂੰ ਜਾਂ ਕਿਸੇ ਹੋਰ ਵਿਅਕਤੀ ਨੂੰ ਦੱਸ ਦਿੰਦੀ ਤਾਂ ਉਹ ਵਿਅਕਤੀ ਬਚ ਸਕਦਾ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਹੁਣ ਇਸ ਦਾ 3 ਦਿਨ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਤਰਲੋਚਨ ਸਿੰਘ ਫਰੀਦਕੋਟ ਇਸ ਮਾਮਲੇ ਨੂੰ ਲੈ ਕੇ।
ਸੁਖਨਾਲਾ ਮਰਡਰ ਮਾਮਲੇ ਵਿੱਚ ਇੱਕ ਅਪਡੇਟ ਆਈ ਹੈ, ਉਸ ਵਿੱਚ ਕੁਝ ਗ੍ਰਿਫਤਾਰੀਆਂ ਹੋਈਆਂ, ਕੀ ਨਾਮ?
ਜਿਹੜਾ 28 29 11 ਨੂੰ ਇੱਕ ਸੁਖਣਾ ਵਿਖੇ ਮਰਡਰ ਹੋਇਆ ਸੀ। ਮਰਡਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ, ਹਰਕੰਵਲ ਤੇ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਸੀ। ਇਸ ਦੇ ਵਿੱਚ ਸਾਨੂੰ ਇੱਕ ਵੀਰ ਇੰਦਰ ਕੌਰ, ਜਿਹੜੀ ਕੋਈ 26 ਸਾਲ ਜਿਸ ਦੀ ਏਜ ਹੈ ਤੇ ਮੁਹੱਲਾ ਖੋਖਰਾਂ, ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਰੁਪਿੰਦਰ ਦੀ ਇੱਕ ਅੱਛੀ ਦੋਸਤ ਸੀ, ਜਿਹੜੀ ਇਨਵੈਸਟੀਗੇਸ਼ਨ ਵਿੱਚ ਆ ਚੁੱਕਾ ਸੀ ਵੀ ਇਹਨੂੰ ਇਸ ਮਰਡਰ ਬਾਰੇ ਪਤਾ ਸੀਗਾ ਵੀ ਇਹ ਮਰਡਰ ਜਿਹੜਾ ਰੁਪਿੰਦਰ ਨੇ ਆਪਦੇ ਹਸਬੈਂਡ ਦਾ ਗੁਰਵਿੰਦਰ ਦਾ ਕਰਨਾ ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ। ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਰ ਕਿਸੇ ਸਹਿਯੋਗੀ ਨੂੰ ਇਨਫੋਰਮ ਕਰਦੀ ਤਾਂ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ। ਇਸ ਸੰਬੰਧ ਵਿੱਚ ਸਾਡੀ ਜਿਹੜੀ ਤਫਤੀਸ਼ ਲਗਾਤਾਰ ਚੱਲ ਰਹੀ ਸੀ। ਇਸ ਨੂੰ ਕੱਲ ਅਸੀਂ ਨੋਮੀਨੇਟ ਕਰਕੇ ਅੱਜ ਅਸੀਂ ਇਸ ਦੀ ਗ੍ਰਿਫਤਾਰੀ ਪਾ ਲਈ ਹੈ।
ਸਰ, ਇਸ ਦਾ ਕੀ ਰੋਲ ਸਾਹਮਣੇ ਆਇਆ? ਕਿਉਂਕਿ ਸਿਰਫ ਇੱਕ ਜਾਣਕਾਰੀ ਤਹਿਤ ਹੀ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਹੋਰ ਵੀ ਇਹਦੀ ਕੋਈ ਇਨਵੋਲਵਮੈਂਟ ਸੀ?
ਨਹੀਂ, ਬਿਲਕੁਲ, ਜਿਹੜੀਆਂ ਇਹ ਦੋਨੋਂ ਜਿਹੜੀਆਂ ਰੁਪਿੰਦਰ ਤੇ ਵੀਰ ਇੰਦਰ ਦੋਨੋਂ ਪਲੱਸ 2 ਦੀਆਂ ਇਕੱਠੀਆਂ ਸਟੂਡੈਂਟ ਸੀ। ਜਿਹੜੀ ਰੁਪਿੰਦਰ ਇਹ ਪਲੱਸ 2 ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ ਕੈਨੇਡਾ ਤੋਂ ਜਦੋਂ ਇਹ ਵਾਪਸ ਆਉਂਦੀ ਹੈ ਤੇ ਫਿਰ ਦੁਬਾਰਾ ਇਸ ਦਾ 25 ਦੇ ਵਿੱਚ ਆਪਦੀ ਇਸ ਫਰੈਂਡ ਵੀਰ ਇੰਦਰ ਨਾਲ ਤਾਲਮੇਲ ਹੋ ਜਾਂਦਾ ਹੈ ਤੇ ਇਹ ਬਹੁਤ ਅੱਛੀਆਂ ਫਰੈਂਡ ਹੋਣ ਕਰਕੇ ਹਰ ਇੱਕ ਗੱਲ ਸ਼ੇਅਰ ਕਰਦੀਆਂ ਸੀ। ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਇਹ ਵੀ ਗੱਲ ਇਹਨਾਂ ਦੀ ਸ਼ੇਅਰ ਹੋ ਚੁੱਕੀ ਸੀ ਵੀ ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਹੈ ਤੇ ਉਸ ਦੇ ਵਿੱਚ ਹੁਣ ਅਸੀਂ ਇਹਦੀ ਗ੍ਰਿਫਤਾਰੀ ਪਾ ਲਈ। ਉਸ ਦੇ ਵਿੱਚ ਅਸੀਂ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਸਾਰੀ ਗੱਲਬਾਤ ਪੁੱਛੀ ਜਾਏਗੀ ਜਾਂ ਕਲੀਅਰ ਕਰਾਂਗੇ ਵੀ ਇਹਦਾ ਕੀ ਰੋਲ ਰਿਹਾ ਹੈ, ਕਿੰਨਾ ਕੋਈ ਇਹਨੂੰ।
ਕਦੋਂ ਤੋਂ ਇਹ ਸਾਜ਼ਿਸ਼ ਚੱਲ ਰਹੀ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਵੀ ਇਹਨਾਂ ਦਾ ਪ੍ਰੀ ਪਲਾਨ ਸੀਗਾ ਕਿ ਉਹਨਾਂ ਦਾ ਮਰਡਰ ਕਰਨਾ ਹੈ ਔਰ ਆਪਸ ਵਿੱਚ ਇਹਨਾਂ ਦੀ ਕੋਈ ਸਲਾਹ ਮਸ਼ਵਰਾ ਵੀ ਹੋਇਆ ਸੀ। ਕਦੋਂ ਦੀ ਇਹ ਪਲਾਨਿੰਗ ਚੱਲ ਰਹੀ ਸੀ ਗੁਰਵਿੰਦਰ ਨੂੰ?
ਬਿਲਕੁਲ, ਸਾਡੇ ਜਿਹੜੇ ਹੁਣ ਤੱਕ ਇਨਵੈਸਟੀਗੇਸ਼ਨ ਆਏ, ਬਹੁਤ ਥੋੜੇ ਟਾਈਮ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਇਹਨਾਂ ਆਪਾਂ ਕਹਾਂਗੇ ਵੀ ਜਿਹੜੀ ਇਸ ਗੱਲ ਦਾ ਵੀਰਿੰਦਰ ਦੇ ਨਾਲ ਜਿਹੜੀ ਦੋਸ਼ੀ ਰੁਪਿੰਦਰ ਨੇ ਗੱਲ ਸਾਂਝੀ ਕੀਤੀ ਸੀ, ਕੋਈ ਜ਼ਿਆਦਾ ਟਾਈਮ ਪਹਿਲਾਂ ਦੀ ਨਹੀਂ। ਇਹ ਜਦੋਂ ਇਹਨੇ ਇਸ ਕ੍ਰਾਈਮ ਨੂੰ ਅੰਜਾਮ ਦੇਣਾ ਸੀ ਰੁਪਿੰਦਰ ਨੇ, ਉਹ ਥੋੜਾ ਟਾਈਮ ਪਹਿਲਾਂ ਹੀ ਆਪਦੀ ਇਸ ਫਰੈਂਡ ਨਾਲ ਇਹਨੇ ਸ਼ੇਅਰ ਕੀਤੀ ਸੀ।
ਵੀਰਾਂ ਕਾਹਦੀ ਪੜ੍ਹਾਈ ਕਰਦੀ ਹੈ ਜੀ?
ਇਹ ਇਸ ਟਾਈਮ ਬੀਐਸਸੀ ਜਿਹੜੀ OTT ਜਿਹਨੂੰ ਕਹਿੰਦੇ ਮੈਡੀਕਲ ਨਾਲ ਰਿਲੇਟਡ, ਮੋਗਾ ਵਿਖੇ ਡਗਰੂ ਕਾਲਜ ਵਿਖੇ ਇਹ ਜਿਹੜੀ ਸੈਕਿੰਡ ਈਅਰ ਦੀ ਸਟੂਡੈਂਟ ਸੀ।
ਇਹਦਾ ਬੈਕਗ੍ਰਾਉਂਡ ਕੋਈ ਕੀ ਹੈ?
ਇਹ ਇੱਕ ਪਰਿਵਾਰ ਨਾਲ, ਨਾਰਮਲ ਪਰਿਵਾਰ ਦੀ ਬੱਚਾ ਹੈ ਤੇ ਇਹ ਜਿਹੜੀ ਜਿਹਦੀ ਅਨਮੈਰਿਡ, ਜਿਹਦੀ ਏਜ ਕੋਈ 26 27 ਸਾਲ ਹੈ ਤੇ ਜਿਹੜੀ ਹੁਣ ਇਸ ਟਾਈਮ ਆਦੀ ਸਟੱਡੀ ਕਰ ਰਹੀ ਸੀ ਤੇ ਹਾਂ ਬਿਲਕੁਲ, ਹਾਂਜੀ, ਖੋਖਰਾਂ ਵਾਲਾ ਮਹੱਲਾ ਫਰੀਦਕੋਟ ਦੀ ਇਹ ਨਿਵਾਸੀ ਸੀ।
ਫਰੀਦਕੋਟ ਦੀ ਰਹਿਣ ਵਾਲੀ?